Chardikla Punjab News ਤੇ ਇਸ ਵੇਲੇ ਦੀ ਖਬਰ ਕਾਦੀਆਂ ਤੋਂ। ਆਏ ਦਿਨ ਹੀ ਪੰਜਾਬ ਪੁਲਿਸ ਵਿਵਾਦਾਂ ਵਿੱਚ ਘਿਰੀ ਰਹਿੰਦੀ ਹੈ। ਇਸੇ ਤਰ੍ਹਾਂ ਇੱਕ ਪਰਿਵਾਰ ਵੱਲੋਂ ਪੁਲਿਸ ਉੱਤੇ ਗੁੰਡਾਗਰਦੀ ਕਰਨ ਦੇ ਦੋਸ਼ ਲਗਾਏ ਗਏ ਹਨ। ਮਾਮਲਾ ਹੈ ਥਾਣਾ ਸ੍ਰੀ ਹਰਗੋਬਿੰਦਪੁਰ ਦੇ ਪਿੰਡ ਕੀੜੀ ਅਫਗਾਨਾ ਦਾ, ਜਿੱਥੇ ਸੇਖਵਾਂ ਪੁਲਿਸ ਵੱਲੋਂ ਤੜਕੇ ਪੰਜ ਵਜੇ ਇੱਕ ਘਰ ਉੱਤੇ ਰੇਡ ਕੀਤੀ ਗਈ। ਪੁਲਿਸ ਉੱਤੇ ਗੁੰਡਾਗਰਦੀ ਕਰਨ ਦੇ ਇਲਜ਼ਾਮ ਲਗਾਉਂਦੇ ਹੋਏ ਸੰਦੀਪ ਸਿੰਘ ਸਾਬੀ, ਉਸ ਦੀ ਪਤਨੀ ਜਤਿੰਦਰ ਕੌਰ ਅਤੇ ਸਰਪੰਚ ਜਸਵਿੰਦਰ ਸਿੰਘ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਮੇਰਾ ਨਾਮ ਜਤਿੰਦਰ ਕੌਰ ਆ। ਅੱਜ ਸਵੇਰੇ ਪੰਜ ਕੁ ਵਜੇ ਮੇਰੇ ਹਸਬੈਂਡ ਸੈਰ ਕਰਨ ਗਏ ਸੀਗੇ ਤੇ ਉਸ ਤੋਂ ਬਾਅਦ ਮੈਂ ਲੰਮੇ ਪੈ ਗਈ ਤੇ ਬੂਹਾ ਖੜਕਿਆ। ਮੈਂ ਸੋਚਿਆ ਕਿ ਉਹ ਆ ਗਏ ਨੇ ਤੇ ਮੈਂ ਦਰਵਾਜ਼ੇ ਵੱਲ ਮਤਲਬ ਇੱਦਾਂ ਗਈ ਛੇਤੀ ਛੇਤੀ ਵੀ ਚੱਲ ਖੋਲ੍ਹ ਦਿੰਦੀ ਹਾਂ। ਦਰਵਾਜ਼ਾ ਖੋਲ੍ਹਦਿਆਂ ਸਾਰ ਜਦੋਂ ਮੈਂ ਦਰਵਾਜ਼ਾ ਖੋਲ੍ਹਿਆ, ਅੱਗੋਂ ਵੇਖਿਆ ਪੁਲਿਸ ਵਾਲੇ ਹੀ ਦਸ ਬਾਰਾਂ ਜਾਣੇ ਹੈਗੇ, ਸਿੱਧਾ ਅੰਦਰ ਵੜ ਗਏ, ਮੈਨੂੰ ਧੱਕਾ ਮਾਰ ਕੇ ਸਾਈਡ 'ਤੇ ਕਰ ਦਿੱਤਾ। ਮੈਂ ਉਹਨਾਂ ਨੂੰ ਪੁੱਛਦੀ ਰਹਿ ਗਈ, ਕਿਹੜੇ ਚੱਕਰ 'ਚ ਆਏ ਹੋ, ਕੀ ਗੱਲ ਆ, ਸਾਨੂੰ ਕੁਛ ਦੱਸ ਦਿਓ। ਕਹਿੰਦੇ ਚੁੱਪ ਕਰ ਜਾ, ਚੁੱਪ ਕਰ ਜਾ, ਦੱਸਦੇ ਹਾਂ, ਕੋਈ ਨਹੀਂ, ਉਹਨੂੰ ਸੱਦੋ, ਦੱਸਦੇ ਹਾਂ। ਤੇ ਮੈਂ ਇੱਦਾਂ ਇੱਦਾਂ ਹੀ ਅੰਦਰ ਆ ਗਏ ਸਾਰੇ। ਆ ਕੇ ਉਹਨਾਂ ਨੇ ਇੱਕਦਮ ਦਰਵਾਜ਼ਾ ਇੱਦਾਂ ਭੰਨਿਆ। ਦਰਵਾਜ਼ਾ ਭੰਨਦਿਆਂ ਸਾਰੇ ਉਹਨਾਂ ਨੇ ਲੰਬਾਰੀਆਂ ਲੰਬੂਰੀਆਂ ਭੰਨਣੀਆਂ ਸ਼ੁਰੂ ਕਰਤੀਆਂ। ਮੈਂ ਉਹਨਾਂ ਨੂੰ ਪੁੱਛਿਆ, ਚੈਕਿੰਗ ਕਾਹਤੋਂ ਕਰਦੇ ਪਏ ਹੋ? ਪੈਂਦਿਆਂ ਉਹਨਾਂ ਨੇ ਪੈਂਦਿਆਂ ਸਾਡਾ ਡੀ ਵੀ ਆਰ ਲਾਹਿਆ, ਜਿਹਦੇ ਵਿੱਚ ਕੈਮਰੇ ਦੀ ਰਿਕਾਰਡਿੰਗ ਹੁੰਦੀ, ਸਾਰੀ ਲਾਹ ਕੇ ਲੀਡਾਂ ਲੂਡਾਂ ਉਹਨਾਂ ਨੇ ਤੋੜ ਦਿੱਤੀਆਂ। ਤੇ ਤੁਹਾਡੇ ਸਾਹਮਣੇ ਵੇਖੋ ਕਿੱਦਾਂ ਖਲਾਰਾ ਖਲੂਰਾ ਪਾ ਕੇ ਗਏ ਸਾਰੇ, ਸਾਰੀ ਲੰਬਾਰੀ ਵੀ ਤੋੜ ਭੰਨ ਕਰ ਗਏ ਨੇ। ਤੇ ਜਦੋਂ ਮੈਂ ਆਪਣੇ ਮੋਬਾਇਲ, ਮੈਂ ਕਿਹਾ ਉਹਨਾਂ ਨੂੰ, ਕਹਿੰਦੇ ਫੋਨ ਲਾ ਦਿਓ। ਜਦੋਂ ਮੈਂ ਆਪਣਾ ਮੋਬਾਇਲ ਕੱਢਿਆ, ਉਹਨਾਂ ਨੇ ਝਪਟਾ ਮਾਰ ਕੇ ਮੇਰੇ ਕੋਲ ਮੋਬਾਇਲ ਖੋਹ ਲਿਆ। ਮੈਂ ਆਪਣਾ ਮੋਬਾਇਲ ਲੈਣ ਦੀ ਕੋਸ਼ਿਸ਼ ਕੀਤੀ, ਮੋਬਾਇਲ ਲੈਣ ਦੀ ਕੋਸ਼ਿਸ਼ ਵਿੱਚ ਉਹਨਾਂ ਨੇ ਮੇਰੀ ਵੀ ਮਾਰ ਕੁੱਟ ਕੀਤੀ ਆ। ਵੇਖੋ, ਸਾਰੇ ਹੱਥਾਂ 'ਤੇ ਡੰਡੇ ਮਾਰੇ, ਇੰਨਾ ਸਾਨੂੰ ਪਰੇਸ਼ਾਨ ਕੀਤਾ।
ਪੁਲਿਸ ਵਾਲੇ ਪਛਾਣ ਹੈਗੀ ਤੁਹਾਨੂੰ?
ਹਾਂਜੀ, ਮੈਨੂੰ ਪਛਾਣ ਹੈਗੀ ਆ।
ਕਿੱਥੋਂ ਦੀ ਪੁਲਿਸ ਹੈ?
ਪੁਲਿਸ ਤੇ ਸੇਖਵਾਂ ਥਾਣੇ ਦਿਆਂ ਨੂੰ ਕਹਿੰਦੇ ਪਏ।
ਕਿਹੜਾ ਆਇਆ ਸੀ?
ਜਸਜੀਤ ਸਿੰਘ ਆਇਆ ਸੀ ਐਸਐਚਓ।
ਹੋਰ?
ਉਹਨੇ ਮੈਂਟਲੀ ਟੌਰਚਰ ਵੀ ਕਾਫੀ ਕੀਤਾ। ਕਹਿੰਦਾ ਤੂੰ ਉਹਦੀ ਘਰ ਵਾਲੀ, ਤੈਨੂੰ ਸਾਰਾ ਕੁਝ ਪਤਾ। ਮੈਂ ਕਿਹਾ ਮੈਨੂੰ ਕੀ ਪਤਾ, ਉਹ ਕੁਝ ਕਰਦੇ ਨਹੀਂ, ਹਜੇ ਹਜੇ ਉਹ ਘਰ ਹੀ ਰਹਿੰਦੇ ਆ।
ਤੁਹਾਡੇ ਨਾਲ ਛੇੜਖਾਨੀ ਵੀ ਕੀਤੀ ਉਹਨਾਂ ਨੇ?
ਹਾਂਜੀ, ਮਾਰ ਕੁਟਾਈ ਕੀਤੀ ਮੇਰੀ, ਬੜੀਆਂ ਗੰਦੀਆਂ ਗਾਲਾਂ ਕੱਢੀਆਂ ਉਹਨੇ ਜਿਹੜੀਆਂ ਸੁਣੀਆਂ ਨਹੀਂ ਜਾਂਦੀਆਂ। ਉਹਨਾਂ ਨਾਲ ਇੱਕ ਹਰਚੋਵਾਲ ਦਾ ਹੌਲਦਾਰ ਜੀਤੂ, ਉਹਦੀ ਮੈਨੂੰ ਪਹਿਚਾਣ ਆ। ਉਹ ਕਹਿੰਦਾ ਸੀ ਜਿੱਦਾਂ ਮਰਜ਼ੀ ਤਲਾਸ਼ੀ ਲਓ, ਕੋਈ ਚੱਕਰ ਨਹੀਂ ਇੱਥੇ, ਜਿੱਦਾਂ ਮਰਜ਼ੀ ਭੰਨ ਤੋੜ ਕਰੋ। ਹਾਂਜੀ।
ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਇਹ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਦੋਂ ਮਰਜ਼ੀ ਇੱਦਾਂ ਆ ਜਾਂਦੇ ਨੇ, ਇਹਦਾ ਮਤਲਬ ਇਹ ਥੋੜ੍ਹਾ ਤੁਹਾਡੇ ਕੋਲ ਰਾਈਟ ਹੋ ਗਿਆ ਕਿ ਕਿਸੇ ਨੂੰ ਵੀ ਕੁੱਟੋ ਆ ਕੇ, ਮਾਰ ਕਟਾਈ ਕਰੋ ਘਰਦਿਆਂ ਦੀ।
ਜਿਹੜਾ ਕੱਲੀ ਲੇਡੀ ਵੇਖ ਕੇ ਨਾ ਹੱਥ ਚਲਾਕੀ ਕੀਤੀ, ਸਜ਼ਾ ਚਾਹੀਦੀ ਇਹਨਾਂ ਸਾਰਿਆਂ ਨੂੰ।
ਹਾਂਜੀ। ਹਾਂਜੀ, ਮੈਂ ਇਨਸਾਫ ਦੀ ਮੰਗ ਕਰਦੀ ਹਾਂ। ਨਾਲੇ ਘਰ ਵਿੱਚ ਮੈਂ ਪੈਸੇ ਮੇਰੇ ਹਸਬੈਂਡ ਨੇ ਇੱਕ ਦਿਨ ਪਹਿਲਾਂ ਹੀ ਕਢਵਾ ਕੇ ਲਿਆਂਦੇ ਸੀਗੇ, ਉਹ ਵੀ ਲੈ ਗਏ। ਚਾਲੀ ਹਜ਼ਾਰ ਰੁਪਇਆ ਕਢਵਾਇਆ ਸੀ, ਕੁਛ ਵਿੱਚੋਂ ਪੰਜ ਸੱਤ ਹਜ਼ਾਰ ਰੁਪਇਆ ਖਰਚਿਆ, ਬਾਕੀ ਜੋ ਵੀ ਤੀਹ ਪੈਂਤੀ ਹਜ਼ਾਰ ਰੁਪਇਆ ਚੁੱਕ ਕੇ ਲੈ ਗਏ ਨੇ ਘਰੋਂ।
ਮੇਰਾ ਨਾਮ ਸੰਦੀਪ ਸਿੰਘ ਸਾਬੀ।
ਹਾਂਜੀ, ਕੀ ਗੱਲ?
ਮੈਂ ਗੱਲ ਮੈਂ ਸਵੇਰੇ ਸੈਰ ਕਰਨ ਗਿਆ ਵਾਂ ਤੇ ਜਦੋਂ ਮੈਂ ਆ ਕੇ ਸੈਰ ਕਰਕੇ ਆ ਕੇ ਵੇਖਿਆ ਤੇ ਘਰ ਆਉਂਦਿਆਂ ਨੂੰ ਪੂਰਾ ਖਲਾਰਾ ਪਿਆ ਵਾ ਤੇ ਤੇ ਆ ਕੇ ਵੇਖਿਆ ਤੇ ਲੇ- ਮੇਰੀ ਨਾਲ ਦੀ ਨੂੰ ਵੀ ਵਾਹਵਾ ਪੀਸ ਹੱਥਾਂ ਤੇ ਸੱਟਾਂ ਸੁੱਟਾਂ ਲੱਗੀਆਂ ਵਾ। ਤੇ ਆ ਪੁਲਿਸ ਆ ਸੇਖਵਾਂ ਦੀ, ਉਹਨੇ ਆ ਕੇ ਵੀ ਇੰਨੀ ਗੁੰਡਾਗਰਦੀ ਇੱਥੇ ਕੀਤੀ ਆ ਜਿਹੜੀ ਵੇਖੀ ਨਹੀਂ ਜਾਏ। ਮੈਂ ਤੇ ਜਦੋਂ ਵੀ ਹੁਣ ਵੇਖ ਲਓ ਗੈਂਗਸਟਰ ਬਣਨਾ ਇਦਾਂ ਹੀ ਬਣਨਾ ਵਾ, ਜਦੋਂ ਆ ਘਰਦਿਆਂ ਨਾਲ ਨਜਾਇਜ਼ ਕਰੀ ਜਾਂਦੇ। ਜੇ ਮੇਰੇ ਤੇ ਕੋਈ ਪਰਚਾ ਹੈਗਾ ਸੀ, ਮੈਨੂੰ ਇੱਕ ਵਾਰੀ ਆ ਕੇ ਕਹਿੰਦੇ ਵੀ ਆਹ ਤੇਰੇ ਤੇ ਕੋਈ ਐਫ ਆਈ ਆਰ ਕੱਟੀ ਆ ਚਾਹੇ ਆ ਵਾ, ਤੇ ਮੈਂ ਉੱਥੇ ਜਾ ਕੇ ਇਹਨਾਂ ਦੇ ਉਹਨਾਂ ਨੂੰ ਮਿਲ ਲੈਂਦਾ, ਪੁੱਛਦਾ ਵੀ ਕਿਹੜੀ ਕ- ਗੱਲੋਂ ਆ। ਇਹ ਮੇਰੇ ਤੇ ਨਜਾਇਜ਼ ਹੀ ਕਾਂਡਿਆ। ਇੱਕ ਆ ਜੀਤੂ ਹੈ ਇੱਥੋਂ ਹਰਚੋਵਾਲ ਦਾ, ਉਹ ਖੁਦ ਆਪ ਚਿੱਟਾ ਪੀਂਦਾ ਵਾ, ਸਾਰਾ ਕੁਝ ਆਪ ਕਰਦਾ ਵਾ। ਇੱਥੋਂ ਦੀ ਉਹਦੇ ਤੇ ਪਰਚੇ ਕਿੰਨਾ ਚਿਰ ਉਹ ਸਸਪੈਂਡ ਰਿਹਾ ਵਾ। ਹੁਣ ਆ ਕੇ ਉਹ ਇਦਾਂ ਹੀ ਉਹਨੂੰ ਚੁੱਕ ਲੈ ਆਉਂਦਾ ਵਾ ਵੀ ਆ ਕੇ ਵੀ ਆ ਜਾਓ ਇੱਥੇ ਕਰਕੇ ਵੇਹਨੇ ਆ ਜੇ ਕੋਈ ਬਣਦੀ ਗੱਲ। ਤੇ ਇੱਥੇ ਆ ਕੇ ਵੇਖਿਓ ਸਾਰੀ ਮੇਰੇ ਘਰ ਦੀ ਭੰਨ ਤੋੜ ਸਭ ਕੁਝ ਹੀ ਕਰ ਛੜਿਆ ਵਾ। ਹੁਣ ਕਹਿੰਦੇ ਤੇਰੇ ਤੇ ਪਰਚੇ ਕਰਨੇ ਆ, ਜਦੋਂ ਵੀ ਸਾਡੇ ਕਾਬੂ ਆ ਗਿਆ ਨਾ ਤੇਰੇ ਤੇ ਪਰਚਾ ਕਰਨਾ ਵਾ। ਤੇ ਫੋਨ ਮੇਰੇ ਨਾਲ ਦੀ ਦਾ ਲੈ ਕੇ ਖੋਹ ਕੇ ਲੈ ਕੇ ਉਹਦੀ ਕੁੱਟਮਾਰ ਵੀ ਕੀਤੀ ਉਹਨਾਂ ਨੇ। ਤੇ ਸਾਨੂੰ ਇਹ ਨਹੀਂ ਸਮਝ ਆਉਂਦੀ ਕਿ ਸਾਨੂੰ ਇਨਸਾਫ ਚਾਹੀਦਾ ਵਾ ਵੀ ਇਹ ਇਹਨਾਂ ਤੇ ਪੂਰੀ ਜ਼ਿਆਦਾ।
ਪੁਲਿਸ ਵਾਲੇ ਤੁਹਾਡਾ ਕਹਿਣ ਦਾ ਮਤਲਬ ਗੁੰਡਾਗਰਦੀ ਕੀਤੀ ਹੈ?
ਸਰ ਤੁਸੀਂ ਆਪ ਹੀ ਵੇਖ ਲਓ ਕੀ ਬਣਾਇਆ ਇਹਨਾਂ ਨੇ, ਵੀ ਸਾਡੇ ਘਰ ਦਾ ਕੀ ਬਣਾਇਆ ਵਾ ਇਹਨਾਂ ਨੇ। ਤੇ ਅਸੀਂ ਤੇ ਇੱਥੋਂ ਤੱਕ ਵੀ ਹੁਣ ਇਹ- ਅਸੀਂ ਰਾਤ ਦਾ ਪਿੰਡ ਛੱਡ ਕੇ ਚੱਲ ਜਾਈਏ ਇੱਥੋਂ।
ਕੀ ਮੰਗ ਹੈ ਤੁਹਾਡੀ?
ਇਹੋ ਇਨਸਾਫ ਚਾਹੀਦਾ ਹੈ ਐਸਐਚਓ ਨੂੰ। ਤੇ ਅਹ, ਅਹ, ਇਹਨਾਂ ਪਤਾ ਨਹੀਂ ਹੁਣ ਬਾਕੀ ਮੁਲਾਜ਼ਮ ਕਿੰਨੇ ਸੀ, ਅਹ, ਜਿਹੜਾ ਜੀਤੂ ਤੇ ਵੇਖਿਆ, ਬਾਕੀ ਜਿਹੜੇ ਦਸ ਕਹਿੰਦੇ ਆ ਦਸ ਪੰਦਰਾਂ ਜਾਣੇ ਆਏ, ਮੈਂ ਆ ਕੇ ਪੁੱਛਿਆ ਵਾ। ਤੇ ਮੈਂ ਤੇ ਚਲੋ ਜੇ ਹੁੰਦਾ ਘਰ ਤੇ ਸ਼ਾਇਦ ਮੈਨੂੰ ਵੀ ਇਹਨਾਂ ਨੇ ਚੁੱਕ ਕੇ ਲੈ ਜਾਣਾ, ਮੇਰੇ ਤੇ ਜਾ ਕੇ ਪਰਚਾ ਕਰ ਦਿੰਦੇ ਭਾਵੇਂ।
ਇਹਦੇ ਵਿੱਚ ਕੋਈ ਸਰਪੰਚ ਨੂੰ ਸਲਾਹ ਦਿੱਤੀ ਗਈ ਕੋਈ?
ਨਾ ਸਰ, ਸਗੋਂ ਇਹ ਫੋਨ ਕਰਨ ਲੱਗੇ ਆ ਸਰਪੰਚ ਸਾਹਿਬ ਨੂੰ, ਇਹਨਾਂ ਦੇ ਹੱਥੋਂ ਫੋਨ ਖੋਲਿਆ ਤੇ ਜਦੋਂ ਫੋਨ ਖੋਲਿਆ ਤੇ ਬਾਅਦ ਚ ਇਹਨਾਂ ਨੇ ਫੋਨ ਮੰਗਿਆ ਵਾ, ਉਹਨਾਂ ਦੇ ਹੱਥੋਂ ਪਾਈ ਹੋਏ ਨੇ ਤੇ ਉਹਨਾਂ ਨੂੰ ਫੋਨ ਵੀ ਨਹੀਂ ਕਰਨ ਦਿੱਤਾ ਕਿਸੇ ਨੂੰ ਵੀ।
ਹਾਂ ਜੀ, ਜਸਵਿੰਦਰ ਸਿੰਘ। ਇਹ ਮੈਨੂੰ ਕੋਈ ਇਤਲਾਹ ਨਹੀਂ ਦਿੱਤੀ। ਇਹ ਸਗੋਂ ਘਰ ਵਾਲੇ ਕਹਿੰਦੇ ਰਹੇ ਨੇ ਤੁਹਾਨੂੰ ਫੋਨ ਲਾ ਲਾਂ ਤੋਂ ਸਰਪੰਚ ਨੂੰ, ਉਹਨਾਂ ਫੋਨ ਨਹੀਂ ਲਾਉਣ ਦਿੱਤਾ। ਆਹ ਵੇਖੋ ਇਹਨਾਂ ਦੇ ਘਰ ਦਾ ਕਿੱਦਾਂ ਕੀ ਹਾਲ ਕੀਤਾ, ਕਿੱਦਾਂ ਬਾਰੀਆਂ ਤੋੜੀਆਂ, ਕੀ ਆ ਜਨਾਨੀਆਂ ਨੂੰ ਕੁੱਟਿਆ ਸਾਰੀਆਂ ਨੂੰ। ਇਹ ਪੁਲਿਸ ਦੇ ਕੰਮ ਨੇ ਕਿ ਗੁੰਡਿਆਂ ਦੇ ਕੰਮ ਨੇ? ਇਦਾਂ ਦੇ ਕੰਮ ਗੁੰਡੇ ਹੀ ਕਰਦੇ ਨੇ। ਸਾਡੇ ਇੱਥੇ ਇੱਕ ਹਰਚੋਵਾਲ ਦਾ ਵਾ ਜੀਤੂ ਆ, ਉਹ ਆਪ ਕ੍ਰਿਮੀਨਲ ਬੰਦਾ, ਨਸ਼ੇ ਕਰਦਾ, ਸਾਰੇ ਕੰਮ ਕਰਦਾ। ਇਹ ਸਾਰੇ ਉਹਨੇ ਪੁਲਿਸ ਨੂੰ ਲਿਆ ਕੇ, ਸੇਖਵਾਂ ਤੋਂ ਪੁਲਿਸ ਆਈ ਆ, ਐਸਐਚਓ ਜਸਮੀਤ ਸਿੰਘ ਨਾਲ ਆਇਆ, ਇਹ ਸਾਰੇ ਇਹਨਾਂ ਗੁੰਡਾਗਰਦੀ ਕੀਤੀ ਆ ਘਰ 'ਚ। ਆ ਜਦੋਂ
ਕੋਈ ਕੋਈ ਆਪਣੀ ਜਿਹੜੀ ਹਰਮਨ ਤੇ ਪੁਲਿਸ ਆਈ ਨਾਲ?
ਨਾ ਜੀ, ਕੋਈ ਨਾ ਚੌਂਕੀ ਨਾ ਪੁਲਿਸ ਲਈ ਆ, ਨਾ ਥਾਣੋਂ ਲਈ ਆ, ਪੁਲਿਸ ਇਕੱਲੇ ਹੀ ਆਏ ਨੇ, ਲੈ ਗਏ। ਉਹ ਜੀਤੂ ਆਇਆ ਵਾ ਇਹਨਾਂ ਨੂੰ ਸਾਰਿਆਂ ਨੂੰ ਵੀ ਚਲੋ ਇਹ ਨਾਲੇ ਪੈਸੇ ਚੁੱਕ ਕੇ ਲੈ ਗਏ ਇਹਨਾਂ ਦੇ ਇੱਥੇ ਕਦੋਂ ਤੀਹ ਪੈਂਤੀ ਹਜ਼ਾਰ ਰੁਪਈਆ ਲੈ ਗਏ ਆ, ਨਾਲੇ ਜਨਾਨੀਆਂ ਨੂੰ ਕੁੱਟਿਆ, ਉਹ ਕੈਮਰੇ ਵਾਲੀ ਡੀਵੀਡੀ ਲਾਹ ਕੇ ਲੈ ਗਏ ਨੇ। ਜੇ ਕੋਈ ਇੱਥੇ ਕੇਸ ਹੀ ਤੇ ਦੱਸਦੇ ਸਾਨੂੰ, ਦੱਸਦੇ, ਕੋਈ ਰਿਪੋਰਟ ਕਰਦੇ ਕਿਸੇ ਨੂੰ, ਪਿੰਡ ਚੋਂ ਬੰਦੇ ਨੂੰ ਲੈਂਦੇ ਕਿਸੇ ਨੂੰ, ਅਸੀਂ ਆਪੇ ਨੂੰ ਪੇਸ਼ ਕਰਾਉਂਦੇ। ਇਹ ਬਹੁਤ ਧੱਕਾ ਕੀਤਾ ਪੁਲਿਸ ਨੇ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ। ਅਸੀਂ ਤੇ ਚੋਣ ਕਮਿਸ਼ਨ ਤੱਕ ਜਾਵਾਂਗੇ, ਸ਼ਿਕਾਇਤ ਕਰਾਂਗੇ ਇਹਨਾਂ ਦੀ।
ਇਨਸਾਫ ਮਿਲਣਾ ਚਾਹੀਦਾ।
ਬਿਲਕੁਲ ਮਿਲਣਾ ਚਾਹੀਦਾ ਇਨਸਾਫ। ਨਾ ਮਿਲਿਆ ਤਾਂ ਅਸੀਂ ਚੋਣ ਕਮਿਸ਼ਨ ਨੂੰ ਵੀ ਮਿਲਾਂਗੇ, ਜਾ ਕੇ ਮਿਲ ਕੇ ਸਾਰੀ ਇਹਨਾਂ ਦੀ ਸ਼ਿਕਾਇਤ ਕਰਾਂਗੇ ਵੀ ਆਹ ਅਸੀਂ ਚੋਣ ਕਮਿਸ਼ਨ ਸਾਹਿਬ ਨਾਲ ਗੱਲ ਕਰਾਂਗੇ ਵੀ ਆਹ ਕੁਝ ਕਰਕੇ ਗਈ ਹੈ ਪੁਲਿਸ। ਜੇ ਨਾ ਇਨਸਾਫ ਮਿਲਿਆ ਫਿਰ ਹੋ ਸਕਦਾ ਅਸੀਂ ਹਰਚੋਵਾਲ ਅੱਡੇ 'ਚ ਧਰਨਾ ਵੀ ਲਾਵਾਂਗੇ।
ਇਸ ਮਾਮਲੇ ਬਾਰੇ ਥਾਣਾ ਸੇਖਵਾਂ ਦੇ ਐਸਐਚਓ ਜਸਜੀਤ ਸਿੰਘ ਗਿੱਲ ਨਾਲ ਗੱਲ ਕੀਤੀ ਤਾਂ ਉਹਨਾਂ ਆਪਣੇ ਉੱਤੇ ਲੱਗੇ ਸਾਰੇ ਆਰੋਪਾਂ ਨੂੰ ਨਕਾਰਦੇ ਹੋਏ ਕਿਹਾ ਕਿ ਤੁਸੀਂ ਆਪ ਹੀ ਸੁਣੋ। ਕਾਦੀਆਂ ਤੋਂ ਕੁਲਵਿੰਦਰ ਸਿੰਘ ਪਾਟੀਆ ਦੀ ਰਿਪੋਰਟ।
ਸਾਡੇ ਕੋਲ ਤਿੰਨ ਸੌ ਸੱਤ ਦੇ ਵਿੱਚ ਇਹ ਇੱਕ ਬੰਦਾ ਵਾ ਅਹ ਗੁਰਪ੍ਰਤਾਪ ਨਾਮ ਦਾ, ਉਹਦੀ ਪ੍ਰੋਡਕਸ਼ਨ ਵਾਰੰਟ ਆਪਾਂ ਲੈ ਕੇ ਆਏ ਆ ਤੇ ਉਹਦੀ ਪੁੱਛਗਿੱਛ ਵਿੱਚ ਇਸ ਬੰਦੇ ਦਾ ਨਾਮ ਆਇਆ ਜਿਸ ਦਾ ਨਾਮ ਹੈਗਾ ਸਾਬੀ।
ਤੇ ਇਹ- ਇਹਦੇ ਘਰ ਆਪਾਂ ਅਰਲੀ ਮਾਰਨਿੰਗ ਦੇ ਵਿੱਚ ਰੇਡ ਕੀਤਾ, ਕਿਉਂਕਿ ਸਾਨੂੰ ਇਨਫੋਰਮੇਸ਼ਨ ਵੀ ਸੀ ਕਿ ਇਹਦੇ ਘਰ ਵੈਪਨ ਤੇ ਨਾਲੇ ਤੇ ਹੈਰੋਇਨ ਦੀ ਘ- ਕਾਫੀ ਮਾਤਰਾ ਦੇ ਵਿੱਚ ਹੈਰੋਇਨ ਹੋ ਸਕਦੀ ਆ। ਅਸੀਂ ਉਸ ਬੰਦੇ ਦੀ ਪੁੱਛਗਿੱਛ ਤੇ ਆਪਾਂ ਅਸੀਂ ਉਸ ਗੇ- ਆਪਣਾ ਬੰਦੇ ਦੀ ਪੁੱਛਗਿੱਛ ਤੇ ਆਪਾਂ ਇਸ ਦੇ ਘਰ ਰੇਡ ਕੀਤੀ, ਜੋ ਕਿ ਤਫਤੀਸ਼ ਦੌਰਾਨ ਜੋ ਵੀ ਆਏਗਾ ਸਾਹਮਣੇ, ਉਹ ਅਮਲ ਵਿੱਚ ਲਿਆਂਦਾ ਜਾਏਗਾ।
ਸਰ, ਉਹਦੇ ਕੋਲ ਡੀਵੀਡੀ ਔਰ ਮੋਬਾਈਲ ਲੜਕੀ ਦਾ ਖੋਇਆ ਗਿਆ, ਇੱਕ ਪੈਸੇ ਖੋਹ ਲਏ।
ਉਹ ਉਹ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਵਾ। ਬਾਕੀ ਪ- ਪੈਸੇ ਖੋਲ ਆਪਣਾ ਖੋਹਣ ਦਾ ਜਿਹੜਾ ਹੈਗਾ ਮਸਲਾ, ਉਹ ਉਹ ਕੋਈ ਉਹ ਝੂਠ ਹੈਗਾ ਜੀ।
ਔਰ ਸਰ, ਜਿਹੜੀ ਕੁੱਟਮਾਰ ਹੋਈ ਹੈ ਗਨਮੈਨ?
ਕੋਰਟਮਾਰ ਜੀ, ਉਹ ਕ੍ਰਿਮੀਨਲ ਬੰਦੇ ਹੈਗੇ ਆ, ਆਪਣੇ ਆਪ ਨੂੰ ਆਪਣਾ ਸੇਫ ਕਰਨ ਵਾਸਤੇ ਉਹ ਐਲੀਗੇਸ਼ਨ ਲਾਉਂਦੇ ਆ। ਤੇ ਇਹਦੇ ਇਹਦੇ ਪਤੀ ਦੇ ਘੱਟ ਘੱਟੋ ਘੱਟ ਵੀ ਬਾਰਾਂ ਮੁਕੱਦਮੇ ਹੈਗੇ ਆ। ਆਪਣੇ ਆਪ ਨੂੰ ਸੇਫ ਰੱਖਣ ਵਾਸਤੇ ਇਹ ਇਹੋ ਜਿਹੇ ਐਲੀਗੇਸ਼ਨ ਲਾਉਂਦੇ ਪਏ ਪੁਲਿਸ ਤੇ।
ਔਰ ਸਰ, ਅ, ਸ੍ਰੀ ਹਰਮਨ ਦੀ ਪੁਲਿਸ ਨੂੰ ਕੰਪਲੇਂਟ ਕੀਤੀ ਇਸ
ਐਸਐਚਓ ਸਾਹਿਬ ਨੂੰ ਮੈਂ ਆਪਣਾ ਇਨਫੋਰਮ ਕੀਤਾ ਹੋਇਆ ਸੀ।
ਇਹ?
ਨਹੀਂ ਜੀ ਨਹੀਂ, ਉਹ ਸਭ ਝੂਠ ਹੈ ਜੀ। ਅਹ ਇਹ ਇਹ ਜਸਟ ਆਪਣੇ ਆਪ ਨੂੰ ਸੇਫ ਰੱਖਣ ਵਾਸਤੇ ਇਹ ਪੁਲਿਸ ਤੇ ਇਹੋ ਜਿਹੇ ਐਲੀਗੇਸ਼ਨ ਲਗਾ ਰਹੇ ਆ। ਅਸੀਂ ਆਪਣੀ ਤਫਤੀਸ਼ ਕਰਦੇ ਪਏ ਹਾਂ, ਜੋ ਵੀ ਤਫਤੀਸ਼ ਦੇ ਵਿੱਚ ਆਏਗਾ, ਉਸ ਖਿਲਾਫ ਆਪਾਂ ਕਾਰਵਾਈ ਕੀਤੀ ਜਾਵੇਗੀ।